ਤਾਂ ਸਰਦਾਰ ਲਾਲ ਸਿੰਘ ਨੂੰ ਟਿਕਟ ਦੇ ਦਿਓ, ਕਦੇ ਕਹਿ ਦਿੰਦੇ ਆ ਜੀ ਡਾਕਟਰ ਗਾਂਧੀ ਜੀ ਜਿਹਦਾ ਅਸੀਂ ਵਿਰੋਧ ਪਤਾ ਹੈ ਵੀ ਆਪਾਂ ਨੇ ਹਾਈ ਕਮਾਨ ਦੇ ਫੈਸਲੇ 'ਤੇ ਹੀ ਸਹਿਮਤ ਹੋਣਾ, ਤਾਂ ਫਿਰ ਤੁਸੀਂ ਜਿਹੜੇ ਜ਼ਿਲ੍ਹੇ ਦੇ ਆਪਣੇ ਕਾਂਗਰਸੀ ਆ ਉਹਨਾਂ ਨੂੰ ਤੁਸੀਂ ਕਿਉਂ ਮਿਸਗਾਈਡ ਨਹੀਂ ਦੁੱਗਲ ਜੀ, ਉਹਨਾਂ ਵੱਲੋਂ ਜਿਹੜਾ ਪਿਛਲੇ ਦਿਨਾਂ ਦੇ ਵੀਹ ਪੱਚੀ ਦਿਨਾਂ ਦੇ ਵਿੱਚ ਜਿਹੜਾ ਰੋਲ ਨਿਭਾਇਆ ਗਿਆ, ਇਹ ਬਿਲਕੁਲ ਗਲਤ ਰੋਲ ਨਿਭਾਇਆ।
ਜਦੋਂ ਆਪਾਂ ਨੂੰ ਕਰਦੇ ਹਾਂ। ਕਾਂਗਰਸ ਦੇ ਪ੍ਰਧਾਨ
ਨੂੰ ਆਪਣੇ ਨੂੰ ਪੁੱਛਿਆ ਨਾ ਕਿਸੇ ਜ਼ਿਲ੍ਹਾ ਪਰ ਜ਼ਿਲ੍ਹੇ ਦੇ ਅਹੁਦੇਦਾਰ ਨੂੰ ਪੁੱਛਿਆ ਵੀ ਆਪਾਂ ਕਿਸ ਕੈਂਡੀਡੇਟ ਦੀ ਸਪੋਰਟ ਕਰਨੀ ਆ।
ਬਲਾਕ ਪ੍ਰਧਾਨ ਆਇਆ ਗਿਆ।
ਅਸੀਂ ਵੀ ਚਾਹੁੰਦੇ ਹਾਂ ਵੀ ਕਿਸੇ ਟਕਸਾਲੀ ਕਾਂਗਰਸੀ ਨੂੰ ਪਟਿਆਲੇ ਤੋਂ ਟਿਕਟ ਮਿਲੇ, ਪਰ ਉਹ ਫੈਸਲਾ ਹਾਈ ਕੌਰ ਜੀ ਨੂੰ ਟਿਕਟ ਦਿੱਤੀ, ਕਾਂਗਰਸ ਸਾਰੀ ਨਾਲ ਸੀ।
ਮਹਾਰਾਣੀ ਪਰਨੀਤ
ਚੌਦਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਫਿਰ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਟਿਕਟ ਦਿੱਤੀ, ਉਹਨਾਂ ਦੇ ਨਾਲ ਉੱਨੀ 'ਚ ਦਿੱਤੀ, ਉੱਨੀ 'ਚ ਵੀ ਉਹਨਾਂ ਨਾਲ ਸੀਗੀ। ਕਾਂਗਰਸ ਤਾਂ ਹਮੇਸ਼ਾ ਹਾਈ ਕਮਾਨ ਦਾ, ਕੇ ਸੀ ਵੇਣੂਗੋਪਾਲ ਦਾ, ਰਾਜਾ ਵੜਿੰਗ ਜੀ ਦਾ, ਦਵਿੰਦਰ ਯਾਦਵ ਜੀ ਦਾ ਬਿਆਨ ਮੰਨਦੇ ਆਏ ਆ।
ਅਰਜੁਨ ਖੜਗੇ ਜੀ ਦਾ।
ਮਾਰਚ ਤੋਂ ਲਗਾਤਾਰ ਪ੍ਰੈਸ ਦੇ ਵਿੱਚ ਸਾਡੇ ਨਰੇਸ਼ ਦੁੱਗਲ ਜੀ ਮੀਟਿੰਗਾਂ ਕਰਦੇ ਕਰਦੇ ਆ ਜੀ ਵੀ ਕਦੇ ਤਾਂ ਸਰਦਾਰ ਲਾਲ ਸਿੰਘ ਨੂੰ ਟਿਕਟ ਦੇ ਦਿਓ, ਕਦੇ ਕਹਿ ਦਿੰਦੇ ਆ ਜੀ ਡਾਕਟਰ ਗਾਂਧੀ ਦੇ ਜਿਹਦਾ ਅਸੀਂ ਵਿਰੋਧ ਕਰਦੇ ਹਾਂ ਜੀ, ਡਾਕਟਰ ਗਾਂਧੀ ਜੀ ਦਾ ਅਸੀਂ ਵਿਰੋਧ ਕਰਦੇ ਹਾਂ ਜੇਕਰ ਉਹ ਪਾਰਟੀ ਦੇ ਵਿੱਚ ਆ ਕੇ ਸ਼ਾਮਲ ਹੁੰਦੇ ਆ। ਅਤੇ ਕਦੇ ਪਰਸੋਂ ਉਹਨਾਂ ਦਾ ਬਿਆਨ ਆਇਆ ਉਨੱਤੀ ਮਾਰਚ ਨੂੰ ਵੀ ਅਸੀਂ ਕਾਂਗਰਸ ਪਾਰਟੀ ਜਿਹਨੂੰ ਵੀ ਟਿਕਟ ਦੇ ਦੇਗੀ ਅਸੀਂ ਉਹਨਾਂ ਦੇ ਨਾਲ ਆ। ਜਦੋਂ ਆਪਾਂ ਨੂੰ ਪਤਾ ਹੈ ਵੀ ਆਪਾਂ ਨੇ ਹਾਈ ਕਮਾਨ ਦੇ ਫੈਸਲੇ 'ਤੇ ਹੀ ਸਹਿਮਤ ਹੋਣਾ, ਤਾਂ ਫਿਰ ਤੁਸੀਂ ਜਿਹੜੇ ਜ਼ਿਲ੍ਹੇ ਦੇ ਆਪਣੇ ਕਾਂਗਰਸੀ ਆ ਉਹਨਾਂ ਨੂੰ ਤੁਸੀਂ ਕਿਉਂ ਮਿਸਗਾਈਡ ਕਰ ਰਹੇ ਹੋ? ਕਾਂਗਰਸ ਪਾਰਟੀ ਚਾਹੇ ਕਿਸੇ ਪੋਲਿੰਗ ਏਜੰਟ ਨੂੰ ਟਿਕਟ ਦੇ ਦੇ, ਚਾਹੇ ਕਿਸੇ ਮਹਿਲਾ ਕਾਂਗਰਸ ਦੀ ਪ੍ਰਧਾਨ ਨੂੰ ਟਿਕਟ ਦੇ ਦੇ, ਚਾਹੇ ਕੰਬੋਜ ਸਾਹਿਬ ਨੂੰ ਦੇ ਦੇਣ, ਚਾਹੇ ਲਾਲ ਸਿੰਘ ਨੂੰ ਦੇ ਦੇਣ, ਚਾਹੇ ਡਾਕਟਰ ਗਾਂਧੀ ਜੀ ਨੂੰ ਦੇ ਦੇਣ, ਪਰੰਤੂ ਸਾਡੇ ਜਿਹੜੇ ਜ਼ਿਲ੍ਹੇ ਦਾ ਕਸਟੋਡੀਅਨ ਹੁੰਦਾ ਜ਼ਿਲ੍ਹਾ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਨਰੇਸ਼ ਦੁੱਗਲ ਜੀ, ਉਹਨਾਂ ਵੱਲੋਂ ਜਿਹੜਾ ਪਿਛਲੇ ਦਿਨਾਂ ਦੇ ਵੀਹ ਪੱਚੀ ਦਿਨਾਂ ਦੇ ਵਿੱਚ ਜਿਹੜਾ ਰੋਲ ਨਿਭਾਇਆ ਗਿਆ, ਇਹ ਬਿਲਕੁਲ ਗਲਤ ਰੋਲ ਨਿਭਾਇਆ ਗਿਆ। ਉਹ ਇੱਕ ਧੜੇ ਦੇ ਪ੍ਰਧਾਨ ਬਣ ਕੇ ਸਾਹਮਣੇ ਨਿਕਲੇ ਆ, ਜਿਹੜੇ ਕਿ ਚਾਰ ਬੰਦੇ ਉਹਨਾਂ ਤੋਂ ਇਕੱਠੇ ਨਹੀਂ ਹੁੰਦੇ। ਅੱਜ ਤੱਕ ਦੋ ਸੌ ਬੰਦੇ ਤੋਂ ਵੱਧ ਇਕੱਠ ਨਹੀਂ ਕਰਿਆ ਗਿਆ ਅਤੇ ਉਹ ਟਿਕਟਾਂ ਦਵਾ ਰਹੇ ਆ ਰੈਕਮੈਂਡੇਸ਼ਨ 'ਤੇ। ਨਾ ਕਿਸੇ ਬਲਾਕ ਪ੍ਰਧਾਨ ਨੂੰ ਆਪਣੇ ਨੂੰ ਪੁੱਛਿਆ, ਨਾ ਕਿਸੇ ਜ਼ਿਲ੍ਹਾ ਪ੍ਰ ਜ਼ਿਲ੍ਹੇ ਦੇ ਅਹੁਦੇਦਾਰ ਨੂੰ ਪੁੱਛਿਆ ਵੀ ਆਪਾਂ ਕਿਸ ਕੈਂਡੀਡੇਟ ਦੀ ਸਪੋਰਟ ਕਰਨੀ ਆ। ਅਸੀਂ ਵੀ ਚਾਹੁੰਦੇ ਹਾਂ ਵੀ ਕਿਸੇ ਟਕਸਾਲੀ ਕਾਂਗਰਸੀ ਨੂੰ ਪਟਿਆਲੇ ਤੋਂ ਟਿਕਟ ਮਿਲੇ, ਪਰ ਉਹ ਫੈਸਲਾ ਹਾਈ ਕਮਾਨ ਦਾ, ਨਾ ਕਿ ਨਰੇਸ਼ ਦੁੱਗਲ। ਨਰੇਸ਼ ਦੁੱਗਲ ਜੀ ਨੇ ਕੋਈ ਜੇ ਰੈਕਮੈਂਡੇਸ਼ਨ ਦੇਣੀ ਆ ਆਪਣੀ ਲੈਟਰ ਪੈਡ 'ਤੇ ਕੌਂਸਲਰ ਵਾਲੀ 'ਤੇ ਉਹ ਦੇ ਸਕਦੇ ਆ। ਜਦੋਂ ਤੱਕ ਜ਼ਿਲ੍ਹੇ ਦੀ ਬਾਡੀ ਦੀ ਮੀਟਿੰਗ ਹੋ ਕੇ ਮਤਾ ਨਹੀਂ ਪਾਉਂਦਾ ਵੀ ਅਸੀਂ ਇਸ ਕੈਂਡੀਡੇਟ ਦੇ ਖਿਲਾਫ ਖਿਲਾਫ ਆ ਜਾਂ ਵਿਰੁੱਧ ਆ, ਤਾਂ ਉਹ ਇਕੱਲੇ ਹੀ ਆਪਣੇ ਲੈਵਲ 'ਤੇ ਆਪਣੇ ਲੀਡਰਾਂ ਦੇ ਨਾਲ ਫੋਟੋਆਂ ਖਿਚਾ ਕੇ ਜਿਹੜੀਆਂ ਸਟੇਟਮੈਂਟਾਂ ਦੇ ਰਹੇ ਆ, ਇਹ ਬਹੁਤ ਗਲਤ ਆ।
ਸੇਵਕ ਜੀ, ਕਾਂਗਰਸੀ ਤੁਸੀਂ ਅਹੁਦੇਦਾਰਾਂ ਦੀ ਗੱਲ ਕੀਤੀ ਹੈ, ਕਿ ਉਹ ਕੀ ਚਾਹੁੰਦੇ ਨੇ ਵੀ ਜੋ ਹਾਈ ਕਮਾਂਡ ਜਿਹਨੂੰ ਟਿਕਟ?
ਦੋ ਹਜ਼ਾਰ ਨੌ 'ਚ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਟਿਕਟ ਦਿੱਤੀ, ਕਾਂਗਰਸ ਸਾਰੀ ਨਾਲ ਸੀ। ਚੌਦਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਫਿਰ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਟਿਕਟ ਦਿੱਤੀ, ਉਹਨਾਂ ਦੇ ਨਾਲ ਉੱਨੀ 'ਚ ਦਿੱਤੀ, ਉੱਨੀ 'ਚ ਵੀ ਉਹਨਾਂ ਨਾਲ ਸੀਗੀ। ਕਾਂਗਰਸ ਤਾਂ ਹਮੇਸ਼ਾ ਹਾਈ ਕਮਾਨ ਦਾ ਆਪਣੇ ਮੱਲਿਕਾਰਜੁਨ ਖੜਗੇ ਜੀ ਦਾ, ਕੇ ਸੀ ਵੇਣੂਗੋਪਾਲ ਦਾ, ਰਾਜਾ ਵੜਿੰਗ ਜੀ ਦਾ, ਦਵਿੰਦਰ ਯਾਦਵ ਜੀ ਦਾ ਬਿਆਨ ਮੰਨਦੇ ਆਏ ਆ। ਮੈਂ ਤਾਂ ਇਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਇੱਕ ਪੰਜ ਵਾਰ ਤੁਸੀਂ ਐਮ ਸੀ ਦਾ ਇਲੈਕਸ਼ਨ ਲੜ ਲਏ, ਤੁਸੀਂ ਸੀਨੀਅਰ ਮੋਸਟ ਬੰਦੇ ਹੋ, ਤੁਹਾਨੂੰ ਕਾਂਗਰਸ ਪਾਰਟੀ ਦਾ ਕਲਚਰ ਪਤਾ ਹੋਣਾ ਚਾਹੀਦਾ। ਤੁਸੀਂ ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਪੋਸਟ 'ਤੇ ਬੈਠੇ ਹੋ, ਜੇਕਰ ਤੁਸੀਂ ਇੱਕ ਸਿਆਣੇ ਤੋਂ ਲੋਕਾਂ ਨੂੰ ਕੀ ਸੇਧ ਦਿਓਗੇ ਤੁਸੀਂ?
ਹੁਣ ਲੋਕ ਕੋਲ ਜਿੱਤੇ ਨੇ ਸੀਟਾਂ ਪਟਿਆਲੇ ਤੋਂ, ਹੁਣ ਉਹ ਬੀਜੇਪੀ ਵੀ ਸ਼ਿਫਟ ਕਰ ਰਹੇ ਨੇ। ਕੀ ਲੱਗਦਾ ਵੀ ਕੁਝ ਜਿਹੜੀ ਅ, ਕਾਂਗਰਸ ਦੀ ਜਿਹੜੀ ਵੋਟ ਹੈ, ਉਹ ਕਿਤੇ ਨਾ ਕਿਤੇ ਕਨਵਰਟ ਹੋਏਗੀ ਜਾਂ ਕੁਝ ਦੇਖਣ ਨੂੰ ਮਿਲਦਾ ਪ੍ਰੋਬਲਮ?
ਹਾਂ, ਜਿਹੜਾ ਕਾਂਗਰਸ ਦੀ ਵੋਟ ਆ ਜੀ, ਅੱਜ ਤੱਕ ਇੱਥੇ ਭਾਰਤੀ ਜਨਤਾ ਪਾਰਟੀ ਦਾ ਕੋਈ ਕੇਡਰ ਨਹੀਂ ਹੈਗਾ। ਭਾਰਤੀ ਜਨਤਾ ਪਾਰਟੀ ਦਾ ਨਾ ਤਾਂ ਕੋਈ ਪਿੰਡਾਂ ਦੇ ਵਿੱਚ ਪੋਲਿੰਗ ਏਜੰਟ ਨੇ, ਨਾ ਕੋਈ ਬੂਥ ਪੋਲਿੰਗ ਬੂਥ 'ਤੇ ਬੈਠੇ ਨੇ ਬੰਦੇ। ਜਿਹੜੀ ਵੋਟ ਪੈਣੀ ਆ, ਕਿਸੇ ਬੂਥ 'ਚ ਪੰਜਾਹ ਪੈ ਜਾਣੀ ਆ, ਕਿਸੇ ਸੱਠ ਪੈ ਜਾਣੀ ਆ। ਚਾਰ ਜੂਨ ਨੂੰ ਪਤਾ ਲੱਗ ਜਾਣਾ ਆਪਾਂ ਨੂੰ ਵੀ ਬੀਜੇਪੀ ਪਟਿਆਲੇ ਦੇ ਵਿੱਚ ਕਿੱਥੇ ਸਟੈਂਡ ਕਰਦੀ ਆ। ਇਹ ਤਾਂ ਇੱਕ ਮਿਨੀ ਮੀਡੀਆ ਮੈਨੇਜਮੈਂਟ ਇਹਨਾਂ ਦੀ ਸਾਰੀ ਚੱਲ ਰਹੀ ਆ ਵੀ ਬੀਜੇਪੀ ਇੱਥੇ ਕਿੱਥੇ ਖੜ੍ਹੀ ਆ।
ਕੀ ਲੱਗ ਰਿਹਾ ਹੈ ਸੇਵਕ ਜੀ, ਪਾਰਟੀ ਦਾ ਕੀ ਵਜੂਦ ਰਹਿ ਗਏ? ਪਾਰਟੀਆਂ ਦੇ ਬੰਦੇ ਕੋਈ ਭਾਜਪਾ ਜਾ ਰਿਹਾ ਹੈ, ਕੋਈ ਕਾਂਗਰਸ ਜਾ ਰਿਹਾ ਹੈ, ਕੋਈ ਬੀਜੇਪੀ ਆਪ ਚੋਂ ਬੀਜੇਪੀ ਚ ਜਾ ਰਿਹਾ ਹੈ। ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਕਿਸ ਤਰ੍ਹਾਂ ਦੇਖ ਰਹੇ ਹੋ ਸਿਆਸਤ ਕਿਹੜੇ ਕਿਸ ਕਿੱਧਰ ਜਾ ਰਹੀ ਹੈ?
ਉਹ ਵਜੂਦ ਤਾਂ ਜੀ ਸਰ ਤੁਹਾਨੂੰ ਮੈਂ ਇੱਥੇ ਹੀ ਦੱਸੋ ਤੁਸੀਂ, ਅੱਜ ਅੱਠ ਮਾਰਚ ਨੂੰ ਸਾਡੇ ਦੁੱਗਲ ਸਾਹਿਬ ਕਹਿੰਦੇ ਆ ਜੀ ਸਰਦਾਰ ਲਾਲ ਸਿੰਘ ਜੀ ਨੂੰ ਟਿਕਟ ਦਿੱਤੀ ਜਾਵੇ, ਅਤੇ ਛੱਬੀ ਮਾਰਚ ਨੂੰ ਕਹਿੰਦੇ ਆ ਜੀ ਅਸੀਂ ਡਾਕਟਰ ਗਾਂਧੀ ਜੀ ਦਾ ਵਿਰੋਧ ਕਰਦੇ ਹਾਂ ਜੀ, ਅਤੇ ਉਨੱਤੀ ਮਾਰਚ ਨੂੰ ਪ੍ਰੈਸ ਦੇ ਵਿੱਚ ਬਿਆਨ ਦੇ ਦਿੰਦੇ ਆ ਚਾਰ ਬੰਦੇ ਇਕੱਠੇ ਹੋ ਕੇ ਵੀ ਜਿਹਨੂੰ ਵੀ ਪਾਰਟੀ ਟਿਕਟ ਦੇਗੀ ਤਾਂ ਅਸੀਂ ਉਹਦੇ ਨਾਲ ਆ। ਤੂੰ ਇੱਥੇ ਹੀ ਵਜੂਦ ਦੇਖ ਲਓ, ਇੱਥੇ ਤੱਕ ਗੱਲਾਂ ਹੋਰ ਦੱਸੋ ਤੁਹਾਨੂੰ ਕੀ ਦੱਸੀਏ।
ਕੀ ਇਹ ਸ਼ਿਕਾਇਤ ਹਾਈ ਕਮਾਂਡ ਨੂੰ ਵੀ ਪਹਿਲਾਂ ਕੀਤੀ ਗਈ ਹੈ ਜਾਂ ਤੁਸੀਂ ਹੁਣ ਸਾਹਮਣੇ?
ਹਾਈ ਕਮਾਂਡ ਨੂੰ ਅਸੀਂ ਪੱਤਰ ਲਿਖਿਆ ਜੀ ਵੀ ਇਹ ਇੱਥੇ ਜਿਹੜਾ ਇਹ ਪ੍ਰਧਾਨ ਆ, ਇੱਕ ਧੜੇ ਦਾ ਪ੍ਰਧਾਨ ਆ, ਇਹ ਹਰੇਕ ਬੰਦੇ ਨੂੰ ਆਪਣੇ ਜਿਹੜਾ ਇਹਦੇ ਉੱਪਰ ਆਕਾ ਬੈਠੇ ਆ, ਜਿਹੜੇ ਇਹਨੂੰ ਚਾਬੀ ਦੇ ਕੇ ਬੁਲਾਉਂਦੇ ਆ, ਉਹਨੇ ਲੱਤਾਂ ਥੱਲੇ ਨੂੰ ਕੱਢਣ ਦੀ ਕੋਸ਼ਿਸ਼ ਕਰਦਾ। ਜਿਹੜਾ ਨਹੀਂ ਨਿਕਲਦਾ ਤਾਂ ਉਹਨੂੰ ਇਹ ਫਿਰ ਜ਼ਿਲ੍ਹੇ ਦੀ ਮੀਟਿੰਗਾਂ 'ਚ ਬੁਲਾਉਣਾ ਬੰਦ ਕਰ ਦਿੰਦੇ ਆ, ਸਾਰਾ ਕੁਝ ਕਰਨਾ ਬੰਦ ਕਰ ਦਿੰਦੇ ਆ, ਉਹਨੂੰ ਇੰਟਰਟੇਨ ਕਰਨਾ ਬੰਦ ਕਰ ਦਿੰਦੇ ਆ।
ਕੀ ਲੱਗ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਹੋ ਰਹੀ ਹੈ ਜੀ ਪਾਰਟੀ ਦੀ ਇਲੈਕਸ਼ਨ?
ਅਸੀਂ ਤਾਂ ਪਾਰਟੀ ਤੋਂ ਇਹ ਮੰਗ ਕਰਦੇ ਹਾਂ ਜੀ ਇੱਥੇ ਕੋਈ ਨਿਊਟਰਲ ਬੰਦਾ ਜੀ ਵਰਕਿੰਗ ਪ੍ਰਧਾਨ ਲਾ ਕੇ ਲਾਇਆ ਜਾਵੇ, ਇਹਨੂੰ ਹਟਾਇਆ ਜਾਵੇ ਇੱਥੋਂ, ਕਿਉਂਕਿ ਇਹਦਾ ਸਾਬਤ ਹੀ ਹੋ ਗਿਆ ਵੀ ਜਿਹੜਾ ਬੰਦਾ ਕਾਂਗਰਸ ਹਾਈ ਕਮਾਂਡ 'ਤੇ ਹੀ ਪ੍ਰੈਸ਼ਰ ਪਾਉਣ ਲੱਗ ਗਿਆ ਵੀ ਉਹਨੂੰ ਟਿਕਟ ਦਿਓ ਜੀ। ਟਿਕਟ ਤਾਂ ਦੇਣੀ ਹਾਈ ਕਮਾਂਡ ਨੇ, ਨਾ ਕਿ ਅਸੀਂ ਦੇਣੀ ਆ। ਜਿਹਨੂੰ ਵੀ ਪਾਰਟੀ ਟਿਕਟ ਦੇ ਕੇ ਭੇਜੇਗੀ ਅਸੀਂ ਉਹਦੇ ਨਾਲ ਆ। ਪਰ ਇਸ ਇਹਦਾ ਰੋਲ ਜਿਹੜਾ ਇਹਨੇ ਪਿਛਲੇ ਵੀਹ ਦਿਨਾਂ ਦੇ ਵਿੱਚ ਨਿਭਾਇਆ, ਇਹਨੇ ਜ਼ਿਲ੍ਹੇ ਦੇ ਕਾਂਗਰਸ ਦੇ ਅਹੁਦੇਦਾਰਾਂ ਨੂੰ ਸੇਧ ਦੇਣੀ ਸੀਗੀ, ਇਹਨੇ ਤਾਂ ਉਹਨਾਂ ਨੂੰ ਅਸਮੰਜਸ ਪਾਤਾ।
ਤੁਹਾਨੂੰ ਕੀ ਲੱਗਦਾ ਵੀ ਕਿਸ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਵੇ ਤਾਂ ਪਾਰਟੀ, ਕਿਹੜੇ ਕੈਂਡੀਡੇਟ ਤੁਹਾਡਾ ਕੋਈ?
ਜਿਹਨੂੰ ਵੀ ਦੇਖੋ ਸਰ, ਕ ਕਾਂਗਰਸ ਨੇ ਸਕਰੀਨਿੰਗ ਬਕਾਇਦਾ ਸਕਰੀਨਿੰਗ ਕਮੇਟੀਆਂ ਬਣਾਈਆਂ ਵੀਆਂ, ਸਰਵੇ ਹੋ ਰਹੇ ਆ। ਜਿਹਨੂੰ ਵੀ ਕਾਂਗਰਸ ਪਾਰਟੀ ਟਿਕਟ ਦੇਗੀ ਸਿਰ ਮੱਥੇ 'ਤੇ ਅਸੀਂ ਬੈਠ ਕੇ ਉਹਨਾਂ ਲਈ ਕੰਮ ਕਰਾਂਗੇ। ਪਰੰਤੂ ਜਿਹੜਾ ਇਹ ਸਿਸਟਮ ਇਸ ਪ੍ਰਧਾਨ ਵੱਲੋਂ ਚਲਾਇਆ ਗਿਆ, ਇਹਦੀ ਅਸੀਂ ਪੂਰਨ ਤੌਰ 'ਤੇ ਨਿਖੇਧੀ ਕਰਦੇ ਹਾਂ।